ਭੇਜਿਆ ਸੀ ਤਾਂ ਕਹਿੰਦਾ 15 ਮਿੰਟ ਦਾ ਰਾਹ ਰਹਿ ਗਿਆ ਅੱਗੇ, ਤੇ ਫੋਨ ਕਰ ਦਾਂਗਾ ਤੁਹਾਨੂੰ ਜਾ ਕੇ ਉੱਥੇ। ਤੇ ਨਾ ਅਜੇ ਤੱਕ ਫੋਨ ਆਇਆ ਨਾ ਕੁਛ ਆਇਆ। ਮੇਰਾ ਬੱਚਾ ਲੱਭਣਾ ਚਾਹੀਦਾ। ਡੋਂਕੀ ਲਗਾ ਕੇ ਗਏ ਇੱਧਰੋਂ, ਇਦੋਂ ਕਹਿੰਦੇ ਸਿੱਧੇ ਭੇਜ ਦਾਂਗੇ ਤੇ ਬਾਅਦ ਚ ਪਤਾ ਨਹੀਂ ਕਿੱਥੇ ਭੇਜ ਦਿੰਦੇ ਆ।
ਇੱਥੋਂ ਸਿੱਧੇ ਕਹਿ ਕੇ ਜਾਂਦੇ ਆ।
ਅੱਗੇ ਪਤਾ ਨਹੀਂ ਲੱਗਦਾ ਕੀ ਕਰਦੇ ਕੀ ਨਹੀਂ।
ਤੁਹਾਨੂੰ ਲੱਗਦਾ ਕਿ ਏਜੰਟਾਂ ਨੇ ਧੋਖਾ दिया?
ਏਜੰਟਾਂ ਨੇ ਵਿਚਾਰੇ ਕਿੰਨੀ ਵਾਰੀ ਕੀਤਾ, ਦੌੜ ਭੱਜ ਵੀ ਸਾਰੇ ਪਾਸੇ ਕੀਤੇ, ਪਰ ਹੁਣ ਉਹ ਗੱਲ ਵੀ ਸਾਡੇ ਕਰਮ ਮਾਰੇ ਕਿੱਦਾਂ ਦੇ ਆ।
ਤਾਰ ਸਿੰਘ ਹੈ, ਪਿੰਡ ਬਿਆਨਪੁਰ, ਡਿਸਟ੍ਰਿਕਟ ਗੁਰਦਾਸਪੁਰ, ਜੋ ਕਿ ਮੇਰਾ ਲੜਕਾ ਗੁਰਦੀਪ ਸਿੰਘ ਜੋ ਸੰਨ 17 'ਚ ਬਾਹਰ ਅਮਰੀਕਾ ਲਈ ਭੇਜਿਆ ਸੀ, ਤਾਂ ਮੁਕੇਰੀਆਂ ਦਾ ਏਜੰਟ ਸੀ ਸੁਖਦੇਵ ਸਿੰਘ ਸੁੱਖੀ, ਪਿੰਡ ਮਹਿੰਦੀਪੁਰ, ਜੋ ਕਿ ਚਾਰ ਪੰਜ ਮੁੰਡਿਆਂ ਦਾ ਗਰੁੱਪ ਸੀ। 2 ਕੁ ਮਹੀਨੇ ਦਿੱਲੀ ਰਹਿਣ ਤੋਂ ਬਾਅਦ ਇਹ ਮੁੜ ਕੇ ਸੱਤਵੇਂ ਮਹੀਨੇ ਦੇ ਕੁਝ ਤਰੀਕ ਨੂੰ ਇਹ ਬਾਹਰ ਨੂੰ ਰਵਾਨਾ ਹੋਏ ਹੈ। ਉੱਥੇ ਰਾਹ 'ਚ ਪਹੁੰਚ ਕੇ ਇਹਨਾਂ ਦਾ ਫੋਨ ਆਇਆ ਇੱਕ ਵਾਰੀ ਵੀ ਅਸੀਂ ਬਹਿ ਗਏ ਹਾਂ ਡੈਡੀ ਅਤੇ ਥੋੜ੍ਹੇ ਚਿਰ ਨੂੰ ਪਹੁੰਚ ਜਾਵਾਂਗੇ। ਉਸ ਤੋਂ ਬਾਅਦ ਉਹਨਾਂ ਦਾ ਦੁਬਾਰਾ ਫੋਨ ਨਹੀਂ ਆਇਆ। ਡੋਂਕੀ ਰਾਹੀਂ ਇਹ ਅੱਗੇ ਭੇਜ ਦਿੰਦੇ ਆ, ਡਾਇਰੈਕਟ ਨਹੀਂ ਨਾ ਭੇਜਦੇ, ਸਿੱਧੇ ਡੋਂਕੀਆਂ ਰਸਤੇ ਭੇਜਦੇ। ਫਿਰ ਮੁੰਡੇ ਤੰਗੀ ਤੌਸੀ ਹਾਲਤ 'ਚ, ਖਤਰਿਆਂ ਦਾ ਰਾਹ, ਅਤੇ ਉਹ ਫਿਰ ਸਾਨੂੰ ਕੋਈ ਪਤਾ ਨਹੀਂ ਅਜੇ ਵੀ ਕੀ ਬਾਤ ਹੋਈ ਹੈ ਕੀ ਨਹੀਂ। ਫੋਨ ਨਹੀਂ ਮੁੜ ਕੇ ਦੁਬਾਰਾ ਆਇਆ 17 ਤੋਂ ਲੈ ਕੇ ਹੁਣ ਤੱਕ।
कितनी देर हो गई उसको गए हुए?
ਅੱਠਵਾਂ ਸਾਲ ਚੱਲਣ ਦਿਆ ਜੀ। ਹਾਂਜੀ।
तो कितने लड़के गए थे वहाँ पे?
ਇਹ ਚਾਰ ਪੰਜ ਮੁੰਡਿਆਂ ਦਾ ਗਰੁੱਪ ਸੀ, ਕੁਛ ਉੱਥੇ ਮੁਕੇਰੀਆਂ ਦਾ ਸੀ, ਇੱਕ ਕਪੂਰਥਲੇ ਦਾ ਸੀ, ਇੱਕ ਇੱਧਰ ਦਾ ਸੀ ਅੰਮ੍ਰਿਤਸਰ ਦਾ, ਪੰਡੋਰੀ ਵੱਲ ਦਾ। ਚਾਰ ਬਾਕੀ ਮੁੰਡੇ ਪੱਕੀ ਜਾਣਕਾਰੀ ਨਹੀਂ ਪਏ, ਦੋ ਕੁ ਪੰਡੋਰੀ ਦੇ ਸੀ ਅਤੇ ਮਹਿੰਦੀਪੁਰ ਦੇ, ਅਤੇ ਇਹਨਾਂ ਦਾ ਗਰੁੱਪ ਸੀ। ਅਤੇ ਜਦੋਂ ਰਾਹ 'ਚ ਬੈਠਣ ਲੱਗਿਆ ਇਹਨਾਂ ਦਾ ਫੋਨ ਆਇਆ ਵੀ ਅਸੀਂ ਬਹਿ ਗਏ ਹਾਂ ਅਤੇ ਥੋੜ੍ਹੇ ਚਿਰ ਪਹੁੰਚ ਜਾਵਾਂਗੇ, ਨੇੜੇ ਹੀ ਆ ਹੁਣ ਰਹਿ ਗਿਆ। ਅਤੇ ਰਾਹ 'ਚ ਉਸ ਤੋਂ ਬਾਅਦ ਫੋਨ ਬੰਦ ਹੋ ਗਿਆ, ਇਹਨਾਂ ਦੇ ਫੋਨ ਨਹੀਂ ਆਏ।
कहाँ जाकर बैठे थे वो?
ਅਤੇ ਮੁੜ ਕੇ ਫਿਰ ਅਖਬਾਰ 'ਚ ਖਬਰ ਆ ਗਈ ਹੈ ਵੀ ਆਹ ਮੁੰਡੇ ਜਿਹੜੇ ਚਾਰ ਪੰਜ ਜਣੇ ਸੀ ਇਹ ਲਾਪਤਾ ਹੋ ਗਏ। ਅਖਬਾਰ ਦੀ ਸੁਰਖੀਆਂ 'ਚ ਪਤਾ ਲੱਗਾ ਸਾਨੂੰ ਲਾਪਤਾ ਹੋਣ ਦਾ। ਮੁੜ ਕੇ ਅਸੀਂ ਬਥੇਰੀ ਪੁੱਛ ਗਿੱਛ ਕੀਤੀ, ਦੌੜੇ ਭੱਜੇ ਹਾਂ ਅਤੇ ਕਿਸੇ ਨੇ ਬਾਤ ਨਹੀਂ ਪੁੱਛੀ ਸੁਣੀ।
ਅਤੇ ਹੁਣ ਅਸੀਂ ਇੱਦਾਂ ਹੀ ਉਡੀਕ 'ਚ ਹੀ ਬੈਠੇ ਹਾਂ। ਕੋਲ ਨਾ ਜਾਏ, ਇੱਕ ਨੰਬਰ 'ਤੇ ਜਾਓ, ਨਹੀਂ ਤਾਂ ਇੱਧਰ ਬਥੇਰੀ ਰੋਟੀ ਹੈ, ਆਰਾਮ ਨਾਲ ਬਹਿ ਕੇ ਕਮਾ ਕੇ ਖਾ ਸਕਦਾ। ਬਾਹਰ ਜਾਣ ਦੀ ਕੋਈ ਲੋੜ ਨਹੀਂ। ਅਸੀਂ ਚਲੋ ਨਹੀਂ ਜਾਣ ਬੰਦੇ ਹੀ ਫਸ ਗਏ ਆ। ਥੋੜ੍ਹੇ ਏਜੰਟ ਜਿੰਦੇ ਜੰਮਦੇ ਧਰਤੀ 'ਤੇ ਆਏ ਆ, ਇਹ ਹੇਰਾ ਫੇਰੀਆਂ ਕਰਦੇ ਆ, ਬਹੁਤ ਗਲਤ ਕਰਦੇ ਆ। ਦੱਸਦੇ ਕੁਛ ਹੈ, ਅੱਗੇ ਕੁਛ ਕਮਾਉਂਦੇ ਆ ਅਤੇ ਬੰਦੇ ਹਨੇਰੇ 'ਚ ਰੱਖਦੇ ਆ ਅਤੇ ਦੂਜਿਆਂ ਦਾ ਨਾਸ ਕਰ ਛੱਡਦੇ ਆ। ਇਹੋ ਹੈ ਵੀ ਇੱਕ ਨੰਬਰ ਜਾਓ, ਅਨਲੀਗਲ ਨਾ ਜਾਓ।
कितने
12 ਕੁ ਲੱਖ ਦੀ ਹੈ ਅਤੇ ਥੋੜ੍ਹਾ ਪਹੁੰਚ ਕਰ ਦੇਣੇ ਤੇ ਥੋੜ੍ਹੇ ਵੀ ਜਾ ਕੇ ਪਹੁੰਚੇਗਾ ਫਿਰ करें देंगे।
कितना पैसे की डिमांड की? कितने पैसे की डिमांड की थी एजेंट ने?
उसने 35 लाख की थी। से हम आ गए, हमारे बच्चे को ढूंढे ढूंढे, पता करें। सेंटर सरकार से भी, पंजाब सरकार से भी बेनती है कि हमारे बच्चा तलाश करें। हम बहुत मुश्किल में जी रहे हैं, तो मेहरबानी है आपकी।